ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੀਆਂ ਭੈਣਾਂ ਠੀਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖਣ ਜੀ। ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਸੂਟ ਪਾਰਟੀ ਵੀਅਰ ਆਉਣਗੇ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਸਾਰਾ ਫਰੰਟ ਦੇ ਉੱਪਰ ਵਰਕ ਆਊਗਾ ਜੀ। ਵਿੱਚ ਹੈਂਡ ਵਰਕ ਦਾ ਟੱਚ ਵੀ ਦਿੱਤਾ ਹੋਇਆ ਜੀ। ਨਾਲ ਇਹਦੇ ਹੈਂਡ ਵਰਕ ਤੇ ਥਰੈਡ ਵਰਕ ਦਾ ਮਿਕਸ ਹੈ ਜੀ। ਆਪਣਾ ਬਾਜੂ ਤੇ ਵੀ ਵਰਕ ਆਊਗਾ, ਵਧੀਆ ਬੰਚ ਬਣਿਆ ਜੀ ਬਾਜੂ ਤੇ, ਸਾਰੀ ਸ਼ਰਟ ਦੇ ਉੱਪਰ ਵਰਕ ਆਊਗਾ। ਬਹੁਤ ਹੀ ਜ਼ਿਆਦਾ ਸੋਹਣਾ ਔਰਗੈਂਜ਼ਾ ਦਾ ਫੈਬਰਿਕ ਹੈ, ਗਲਾਸ ਔਰਗੈਂਜ਼ਾ ਦਾ ਫੈਬਰਿਕ ਹੈ ਜੀ। ਆਲ ਓਵਰ ਸੂਟ ਆਊਗਾ। ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਵਾਲਾ ਫੈਬਰਿਕ ਹੈ ਜੀ ਤੇ ਬਹੁਤ ਹੀ ਘੱਟ ਪ੍ਰਾਈਸ ਹੈ ਜੀ। ਓਨਲੀ 695 ਰੁਪਏ ਦਾ ਇਹ ਸੂਟ ਹੈ ਜੀ, ਬਿਨਾਂ ਦੁਪੱਟੇ ਤੋਂ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ ਹੈ। ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਵਰਕ ਕੀਤਾ ਹੋਇਆ ਜੀ ਤੇ ਪੂਰੀ ਲੈਂਥ ਦੇ ਉੱਪਰ ਹੀ ਵਰਕ ਆਊਗਾ ਜੀ। ਕੋਈ ਇਹਦੇ 'ਚ ਲੈਂਥ ਦਾ ਇਸ਼ੂ ਨਹੀਂ, ਕੋਈ ਇਹਦੇ 'ਚ ਘੇਰੇ ਦਾ ਇਸ਼ੂ ਨਹੀਂ। ਜਿੰਨੀ ਮਰਜ਼ੀ ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ, ਜਿੰਨਾ ਮਰਜ਼ੀ ਇਹਦਾ ਤੁਸੀਂ ਘੇਰਾ ਬਣਾ ਸਕਦੇ ਹੋ। ਇਹਦੇ 'ਚ ਕੋਈ ਵੀ ਤੁਹਾਨੂੰ ਇਸ਼ੂ ਨਹੀਂ ਆਊਗਾ ਵੀ ਆਪਾਂ ਲੈਂਥ ਘੱਟ ਰੱਖ ਸਕਦੇ ਹਾਂ ਜਾਂ ਵੱਧ ਰੱਖ ਸਕਦੇ। ਜਿੰਨੀ ਮਰਜ਼ੀ ਤੁਸੀਂ ਲੈਂਥ ਇਹਦੀ ਰੱਖ ਸਕਦੇ ਹੋ। 45 ਇੰਚ ਤੱਕ ਇਹਦੀ ਲੈਂਥ ਆਰਾਮ ਨਾਲ ਬਣ ਜੂਗੀ ਜੀ ਇਹ ਵਾਲੇ ਸੂਟਾਂ ਦੀ। ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ, ਸਾਰੇ ਕਲਰ ਟਰੈਂਡਿੰਗ ਹੈ ਜੀ। ਬਹੁਤ ਹੀ ਟਰੈਂਡਿੰਗ ਦੇ ਵਿੱਚ ਇਹ ਸਾਰੇ ਸ਼ੇਡ ਹੈ ਜੀ। ਇੰਗਲਿਸ਼, ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਕਲਰ ਆਉਣਗੇ ਜੀ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਇਹ ਵਾਲੇ ਸੂਟ ਆਉਣਗੇ ਜੀ ਹੈਵੀ, ਬਹੁਤ ਜ਼ਿਆਦਾ ਹੈਵੀ ਵਰਕ ਹੈ ਜੀ ਇਹਨਾਂ ਦੇ ਉੱਪਰ। ਸਾਰਾ ਫੁੱਲ ਹੈਂਡ ਵਰਕ ਦਾ ਇਹ ਸੂਟ ਹੈ। ਔਰਗੈਂਜ਼ਾ ਦਾ ਬੇਸ ਆਊਗਾ ਜੀ, ਦੁਪੱਟਾ ਵੀ ਔਰਗੈਂਜ਼ਾ ਦਾ, ਸ਼ਰਟ, ਬਾਟਮ ਸਾਰਾ ਔਰਗੈਂਜ਼ਾ ਦਾ ਬੇਸ ਆਊਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਪਿਆਰੇ ਜਿਹੇ ਇਹਨਾਂ ਦੇ ਡਿਜ਼ਾਈਨ ਆ। ਇਹ ਵਾਲੇ ਸੂਟ ਆਉਣਗੇ ਜੀ ਟਾਈ ਡਾਈ ਦੇ ਔਰਗੈਂਜ਼ਾ ਦੇ ਨਾਲ ਉਪਾਡਾ ਸਿਲਕ ਦੀ ਬਾਟਮ ਆਊਗੀ ਜੀ, ਔਰਗੈਂਜ਼ਾ ਦਾ ਦੁਪੱਟਾ ਆਊਗਾ ਔਰ ਔਰਗੈਂਜ਼ਾ ਦੀ ਸ਼ਰਟ ਆਊਗੀ ਜੀ। 2.5 2.5 ਮੀਟਰ ਦੀ ਕੱਟ ਆਊਗੀ। 1050 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਟਾਈ ਡਾਈ ਦੇ ਇਹ ਸੂਟ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ WhatsApp number 'ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਸੂਟ ਲੈਣੇ ਆ ਜੀ। ਤੇ ਵੱਧ ਤੋਂ ਵੱਧ ਪਲੀਜ਼ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਇਹ ਵਾਲੇ ਸੂਟ ਬਨਾਰਸੀ ਦੇ ਆਉਣਗੇ ਜੀ, ਨਾਲ ਬਹੁਤ ਸੋਹਣੀ ਵਿਸਕੋਸ ਦੀ ਬਾਟਮ ਆਊਗੀ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਦਾ, ਓਨਲੀ 1500 ਰੁਪਏ ਦਾ ਇਹ ਸੂਟ ਹੈ। ਵਿਸਕੋਸ ਦੀ ਇਹਨਾਂ ਦੇ ਨਾਲ ਬਾਟਮ ਆਊਗੀ ਜੀ, ਸ਼ਰਟ ਆਊਗੀ ਬਨਾਰਸੀ ਸਿਲਕ ਦੀ ਜੀ।
2.5-2.5 ਮੀਟਰ ਦੀ ਕੱਟ ਆਊਗੀ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ ਤੇ ਜਲਦੀ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ। Thank you.